ਤੇਜ਼ ਰਫਤਾਰ ਕਾਰ ਤਿੰਨ ਲੋਕਾਂ ਦੇ ਲਈ ਕਾਲ ਬਣ ਆਈ।
ਸਰ, ਇਹ ਤਾਂ ਪਤਾ ਨਹੀਂ ਲੱਗਾ, ਰੋਡ ਤੇ ਟਹਿਲਣ ਗਏ ਸੀਗੇ ਤੇ ਸਾਨੂੰ ਫੋਨ ਆਇਆ ਵੀ ਕਹਿੰਦੇ ਵੀ ਹੈ ਨਹੀਂ। ਕਾਨੂੰਨੀ ਕਾਰਵਾਈ ਜੋ ਬਣਦੀ ਹੈ ਕਿ ਸਰ ਉਹ ਕਰਾਵਾਂਗੇ ਤੇ ਸਾਨੂੰ ਇਨਸਾਫ ਚਾਹੀਦਾ ਸਰ।
ਘਰ ਦੇ ਵਿੱਚ ਸੱਥਰ ਵਿਛ ਗਏ।
उसको तो घर भेजा जाए यहाँ से और उसका जो बच्चे छोटे छोटे हैं उसको कुछ पैसा तो मिलना चाहिए सर।
ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ।
ਮੈਂ ਇੱਥੇ ਬਾਹਰ ਖੜਾ ਦਾ ਜੀ, ਬਾਕੀ ਉੱਥੇ ਜਦ ਗੱਡੀ ਆ, ਉਹ ਪੈਦਲ ਆ ਰਹੇ ਸੀ ਚਾਰੇ ਬੰਦੇ, ਤਾਂ ਉਹਨੇ ਪੈਸਾ ਦੇ ਕੇ ਜਿਸ ਤਰ੍ਹਾਂ ਬੰਬ ਵੱਜਦਾ ਇਸ ਤਰ੍ਹਾਂ ਵੱਜੀ ਗੱਡੀ ਬਹੁਤ ਸਪੀਡ ਨਾਲ, ਬੰਦੇ ਵੀ ਭਗਾ ਭਗਾ ਕੇ ਮਾਰੇ ਜੀ।
ਚੁੰਨਾ ਭੱਠੀ ਦੇ ਆਪੋਜ਼ਿਟ ਐਕਸੀਡੈਂਟ ਹੋਇਆ, ਜਿਹਦੇ 'ਚ ਤਿੰਨ ਬੰਦੇ ਡੈਥ ਹੋ ਗਈ ਹੈ, ਦੋ ਲੇਡੀਜ਼ ਨੇ, ਇੱਕ ਬੰਦਾ ਹੈ ਤੇ ਇੱਕ ਬੱਚਾ ਜ਼ਖਮੀ ਹੈ, ਜਿਹਨੂੰ ਰਜਿੰਦਰਾ ਹਸਪੀਟਲ ਰੈਫਰ ਕੀਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। RAJPURA ਦੇ ਕੋਲ ਚੁੰਨਾ ਭੱਠੀ ਨੇੜੇ ਇੱਕ ਦਰਦਨਾਕ ਹਾਦਸਾ ਵਾਪਰਿਆ। ਜੀ ਹਾਂ, ਤੇਜ਼ ਰਫਤਾਰ ਕਾਰ ਜਿਹੜੀ ਹੈ ਤਿੰਨ ਲੋਕਾਂ ਦੇ ਲਈ ਕਾਲ ਬਣ ਆਈ। ਜੀ ਹਾਂ, ਤੁਹਾਨੂੰ ਦੱਸ ਦਈਏ ਤਿੰਨ ਲੋਕਾਂ ਦੀ ਇਸ ਕਾਰ ਨੇ ਜਾਨ ਲੈ ਲਈ। ਇਹ ਪਰਿਵਾਰ ਜਿਹੜਾ ਆ ਸੈਰ ਕਰਨ ਦੇ ਲਈ ਬਾਹਰ ਨਿਕਲਦਾ ਹੈ, ਉਸ ਤੋਂ ਬਾਅਦ ਤੇਜ਼ ਰਫਤਾਰ ਕਾਲੇ ਰੰਗ ਦੀ ਗੱਡੀ ਜਿਹੜੀ ਹੈ ਇਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ, ਜਿੱਥੇ ਇਹਨਾਂ ਤਿੰਨਾਂ ਦੀ ਮੌਤ ਹੋ ਗਈ। ਘਰ ਦੇ ਵਿੱਚ ਸੱਥਰ ਵਿਛ ਗਏ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ। ਇਸ ਐਕਸੀਡੈਂਟ ਦੇ ਵਿੱਚ ਇੱਕ ਬਜ਼ੁਰਗ, ਇੱਕ ਵਿਅਕਤੀ ਅਤੇ ਬੱਚੇ ਦੀ ਮੌਤ ਹੋ ਗਈ, ਜਦਕਿ ਇੱਕ ਬੱਚਾ ਜਿਹੜਾ ਹੈ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਰਜਿੰਦਰਾ ਹਸਪਤਾਲ ਤੋਂ ਬਾਅਦ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਹਾਦਸੇ ਵਾਲੀ ਜਗ੍ਹਾ ਤੇ police ਜਿਹੜੀ ਹੈ ਪਹੁੰਚ ਗਈ। ਉਹਨਾਂ ਦੇ ਵੱਲੋਂ ਵੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ, ਗੱਡੀ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਨੇ ਅਤੇ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਗੱਡੀ ਜਿਹੜੀ ਹੈ ਪਟਿਆਲਾ ਸਾਈਡ ਤੋਂ ਆ ਰਹੀ ਸੀ। ਇਹ ਪਰਿਵਾਰ ਜਿਹੜਾ ਆ ਸੈਰ ਕਰਨ ਦੇ ਲਈ ਨਿਕਲਦਾ ਹੈ। ਲੋਕਾਂ ਦੇ ਦੱਸਣ ਮੁਤਾਬਿਕ ਇਹ ਗੱਡੀ ਜਿਹੜੀ ਹੈ ਬਹੁਤ ਤੇਜ਼ ਸੀ, ਜਿਸ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ।
सर, क्या नाम है आपका?
ਪ੍ਰਦੀਪ ਕੁਮਾਰ ਹੈ ਸਰ।
ਜਿਹੜਾ ਸਰ ਐਕਸੀਡੈਂਟ, ਕੌਣ ਹੈ ਤੁਹਾਡੇ?
ਮੇਰੀ ਬੇਟੀ ਹੈ ਸਰ, ਮੇਰੀ ਮੰਮਾ ਹੈ ਤੇ ਇੱਕ ਮੇਰਾ ਭਤੀਜਾ ਜੀ।
ਕੀ ਕੀ ਨਾਮ ਇਹਨਾਂ ਦਾ, ਕਿੰਨੀ ਕੁ ਉਮਰ ਹੈ, ਕੀ ਹੈ?
ਮੇਰੀ ਬੇਟੀ ਦਾ 13 ਸਾਲ ਉਮਰ ਹੈ ਜੀ, ਅਨੰਨਿਆ ਨਾਮ ਹੈ। ਮੇਰੀ ਮਾਤਾ ਜੀ ਆ, 60 ਸਾਲ ਉਮਰ ਹੈ। ਮੇਰੇ ਭਤੀਜੇ ਦਾ 12 ਸਾਲ ਉਮਰ ਹੈ ਜੀ।
ਕਿੱਦਾਂ ਹੋਇਆ ਐਕਸੀਡੈਂਟ ਕੋਈ?
ਸਰ, ਇਹ ਤਾਂ ਪਤਾ ਨਹੀਂ ਲੱਗਾ, ਰੋਡ ਤੇ ਟਹਿਲਣ ਗਏ ਸੀਗੇ ਤੇ ਸਾਨੂੰ ਫੋਨ ਆਇਆ ਵੀ ਕਹਿੰਦੇ ਵੀ ਹੈ ਨਹੀਂ।
ਕਿੰਨੇ ਵਜੇ ਦੀ ਗੱਲ ਹੈ?
ਸਰ, ਹੁਣ ਤੇ ਘੰਟਾ ਪਹਿਲਾਂ ਮੰਨ ਲਓ ਵੀ।
ਤੁਸੀਂ ਕੀ ਮੰਗ ਰੱਖਦੇ ਹੋ ਜੇ ਬੰਦੇ ਜਿਹੜੇ
ਸਰ, ਸਾਨੂੰ ਤਾਂ ਇਨਸਾਫ ਚਾਹੀਦਾ ਸਰ।
ਤੁਸੀਂ ਕੀ ਕਾਰਵਾਈ ਕਰਾਓਗੇ ਇਹਨਾਂ ਦੇ ਹੁਣ?
ਕਾਨੂੰਨੀ ਕਾਰਵਾਈ ਜੋ ਬਣਦੀ ਹੈ ਕਿ ਸਰ ਉਹ ਕਰਾਵਾਂਗੇ ਤੇ ਸਾਨੂੰ ਇਨਸਾਫ ਚਾਹੀਦਾ ਸਰ।
ਇਹ ਕਿੱਥੇ ਰਹਿਣ ਵਾਲੇ ਆ?
ਗਣੇਸ਼ ਕਲੋਨੀ।
ਇਹ ਰੋਡ ਤੇ?
ਜੀ ਸਰ, ਚੁੰਨਾ ਪੱਟੀ ਗਣੇਸ਼ ਕਲੋਨੀ ਨੇੜੇ।
सर, अपना नाम क्या?
भरत कुमार साहब।
जो एक्सीडेंट हुआ है लड़के का, तीन बंदे की डेथ हो गई जाते हैं, आपकी क्या लगते हैं?
वो चाचा लगता था, प्रदीप ऋषिदेव है, घर लश्करी है।
कहाँ के रहने वाले हैं?
लश्करी बिहार का।
यहाँ पे कहाँ पे रहते थे?
चूना भट्टी गणेश कॉलोनी।
क्या नाम है इसका?
प्रदीप ऋषिदेव।
कितनी उम्र थी इसकी?
40 साल।
आप क्या मांग रहे हो क्या सरकार से, ऐसे जो एक्सीडेंट हुआ है जिसका?
उसका तो सर जी, उसको तो घर भेजा जाए यहाँ से, और उसका जो बच्चे छोटे छोटे हैं उसको कुछ पैसा तो मिलना चाहिए सर।
कितने बच्चे हैं इसके?
5 हैं सर।
क्या लड़का है लड़की है?
3 लड़की है, 2 लड़का है, छोटे छोटे है सर।
कितनी उम्र के बच्चे?
बच्चे है, एक तो लड़की की शादी कर दिया है, 3-4 जो है छोटे छोटे है। बस यही था कमाने वाला, और कोई नहीं था।
इनके फादर वगैरह कोई और कोई या फैमिली यहाँ पे रहती है, वहाँ पे रहती है?
इसका पूरा फादर नहीं, पूरा फैमिली घर पे है, इसका फादर पूरा हो गया।
ਸਰ, ਆਪਣਾ ਨਾਮ ਕੀ ਹੈ?
ਕਰਨੈਲ ਸਿੰਘ ਜੀ।
ਸਰ, ਜਿਹੜਾ ਹੁਣ ਹਾਦਸਾ ਹੋਇਆ ਤੁਸੀਂ ਆਪਣੇ ਅੱਖਾਂ ਨਾਲ ਦੇਖਿਆ?
ਹਾਂ ਜੀ।
ਕਿੱਦਾਂ ਹੋਇਆ ਕੋਈ?
ਮੈਂ ਇੱਥੇ ਬਾਹਰ ਖੜਾ ਦਾ ਜੀ, ਬਾਕੀ ਉੱਥੇ ਜਦ ਗੱਡੀ ਆ ਉਹ ਪੈਦਲ ਆ ਰਹੇ ਸੀ ਚਾਰੇ ਬੰਦੇ, ਤਾਂ ਉਹਨੇ ਪੈਸਾ ਦੇ ਕੇ ਜਿਸ ਤਰ੍ਹਾਂ ਬੰਬ ਵੱਜਦਾ ਇਸ ਤਰ੍ਹਾਂ ਵੱਜੀ ਗੱਡੀ ਬਹੁਤ ਸਪੀਡ ਨਾਲ, ਬੰਦੇ ਵੀ ਭਗਾ ਭਗਾ ਕੇ ਮਾਰੇ ਜੀ ਬਹੁਤ।
ਅੱਛਾ, ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ?
ਗੱਡੀ ਪਟਿਆਲੇ ਤੋਂ ਜੀ, ਉਹ ਪਿੱਛੋਂ ਪਿੱਛੋਂ ਮਾਰੀ ਹੈ।
ਪਤਾ ਲੱਗਿਆ ਕਿ ਕੌਣ ਹੈ?
ਨਾ ਜੀ, ਇਹਨੇ ਨਹੀਂ ਪਤਾ ਜੀ।
ਅੱਜ ਜਿਹਨੇ ਡੈਥ ਹੋਈ ਹੈ, ਕਿੰਨੇ ਕੁ ਡੈਥ ਹੋਈ ਹੈ?
ਹੈ ਜੀ?
ਕਿੰਨੇ ਬੰਦੇ ਡੈਥ ਹੋ ਗਏ ਅੱਜ ਟਾਈਮ?
ਆਹ ਤਿੰਨ ਬੰਦਿਆਂ ਦੇ ਜੀ।
ਹੋਰ ਕੋਈ ਨਾਲ?
ਇੱਕ ਬੱਚਾ ਬਚ ਗਿਆ ਜੀ, ਉਹਦੀ ਫ੍ਰੈਕਚਰ ਹੋ ਗਈ ਲੱਤ। ਹਾਂਜੀ।
ਤੁਸੀਂ ਹੋਰ ਤੁਸੀਂ ਜਾਣਦੇ ਕਿੱਥੇ ਰਹਿਣ ਵਾਲੇ ਕਿਹੜੇ?
ਇੱਥੇ ਗਣੇਸ਼ ਕਲੋਨੀ ਤੇ ਹੈ ਜੀ। ਹਾਂਜੀ।
ਕੋਈ ਨਾਮ ਨੂੰ ਪਤਾ ਇਹਨਾਂ ਦਾ?
ਨਾ ਨਾ, ਨਹੀਂ ਜੀ, ਇਹਨਾਂ ਨਹੀਂ ਪਤਾ। ਤੈਨੂੰ ਪਤਾ ਨਾ? ਮੁੰਨਾ, ਮੁੰਨਾ ਜੀ, ਮੁੰਨੇ ਦੇ ਘਰ ਪਰਿਵਾਰ ਦੇ ਆ।
ਇੱਕ ਗੱਡੀ ਨੰਬਰ ਹੈ CH01 ਵਗੈਰਾ, ਉੱਤੇ ਚੁੰਨਾ ਭੱਠੀ ਦੇ ਆਪੋਜ਼ਿਟ ਐਕਸੀਡੈਂਟ ਹੋਇਆ ਜਿਹਦੇ 'ਚ ਤਿੰਨ ਬੰਦੇ ਡੈਥ ਹੋ ਗਈ ਹੈ, ਦੋ ਲੇਡੀਜ਼ ਨੇ, ਇੱਕ ਬੰਦਾ ਹੈ ਤੇ ਇੱਕ ਬੱਚਾ ਜ਼ਖਮੀ ਹੈ ਜਿਹਨੂੰ ਰਜਿੰਦਰਾ ਹਸਪੀਟਲ ਰੈਫਰ ਕੀਤਾ।
ਇਹਨਾਂ ਦਾ ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੇ ਡੈਥ ਹੋਈ ਹੈ?
ਇੱਕ ਹੈਗੀ ਅਨੰਨਿਆ, ਇੱਕ ਸੁਧਾ ਦੇਵੀ, ਇੱਕ ਦਾ ਹਾਲੇ ਪੱਕਾ ਨਹੀਂ ਹੈ ਪਰ ਵੈਸੇ ਪ੍ਰਦੀਪ ਦੱਸ ਰਹੇ ਨੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇੱਕ ਦੀ 60 ਸਾਲ ਹੈ, ਇੱਕ ਦੀ 13 ਸਾਲ ਹੈ, ਇੱਕ ਦੀ 40 ਸਾਲ ਹੈ।
ਕੀ ਕਾਰਵਾਈ ਅੱਗੇ ਕਰੋਗੇ?
ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਇਹਨਾਂ ਦੇ ਵਾਰਸਾਂ ਨਾਲ ਤਾਲਮੇਲ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਡਰਾਈਵਰ ਕਿਤੇ ਹੈਗਾ ਨਾਲ?
ਡਰਾਈਵਰ ਵੀ ਜ਼ਖਮੀ ਹੈ ਜਿਹੜਾ ਹਸਪੀਟਲ ਦਾਖਲ ਹੈ, ਇਹਦਾ ਨਾਮ ਅਖਿਲ ਹੈ ਸ਼ਾਇਦ।
ਕਿੱਥੇ ਦਾ ਰਹਿਣ ਵਾਲਾ ਹੈ?
ਹਾਲੇ ਪੱਕਾ ਪਤਾ ਨਹੀਂ ਹੈ।